ਕਿਸਾਨ ਵੀਰੋ, ਅੱਜ ਵਾਲੀ ਵੀਡੀਓ ਉਹਨਾਂ ਕਿਸਾਨ ਵੀਰਾਂ ਲਈ ਆ ਜਿਹੜੇ ਕਿਸਾਨ ਵੀਰ ਆਪਦੇ ਪਸ਼ੂਆਂ ਨੂੰ ਚਾਰਾ ਪਾਉਣ ਲਈ ਜਵਾਰ ਬੀਜਣਾ ਲਾਈਕ ਕਰਦੇ ਆ। ਤੇ ਹੁਣ ਜਵਾਰ ਦੀ ਬਿਜਾਈ ਚੱਲਣੀ ਸ਼ੁਰੂ ਹੋਈ ਆ ਤੇ ਕਾਫੀ ਕਿਸਾਨ ਮਾਰਕੀਟ ਦੇ ਵਿੱਚ ਜਵਾਰ ਦਾ ਬੀਜ ਲੈਣ ਲਈ ਜਾ ਰਹੇ ਆ, ਪਰ ਜ਼ਿਆਦਾਤਰ ਕਿਸਾਨ ਜਿਹੜੇ ਹੋਣਾ ਉਹ ਤਿੰਨ ਕਿਲੋ ਕਨਾਲ ਦੇ ਬੀਜ ਨੂੰ ਲਾਈਕ ਕਰ ਰਿਹਾ। ਜਿਹੜਾ ਤਿੰਨ ਕਿਲੋ ਕਨਾਲ ਦਾ ਬੀਜ ਓਰੀਜਨਲ ਜਿਸ ਕਿਸਾਨ ਨੂੰ ਮਿਲ ਜਾਂਦਾ ਹੈ, ਉਹ ਕੱਦ ਵੀ ਬਾਰਾਂ ਚੌਦਾਂ ਫੁੱਟ ਤੱਕ ਕਰਦਾ ਹੈ, ਪੱਤਾ ਵੀ ਉਹਦਾ ਬਹੁਤ ਚੌੜਾ ਹੈ, ਪੋਲਾ ਹੈ, ਪਸ਼ੂ ਬਹੁਤ ਖੁਸ਼ ਹੋ ਕੇ ਖਾਂਦਾ ਹੈ ਤੇ ਦੁੱਧ ਵੀ ਪਸ਼ੂਆਂ ਦਾ ਬਹੁਤ ਵਧੀਆ ਆਉਂਦਾ ਹੈ। ਪਰ ਬਹੁਤ ਸਾਰੇ ਕਿਸਾਨਾਂ ਨੂੰ ਉਹ ਬੀਜ ਅਸਲੀ ਓਰੀਜਨਲ ਨਹੀਂ ਮਿਲਦਾ। ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਇਹ ਕਿਸਾਨ ਦੇ ਫਾਇਦੇ ਲਈ ਬਣਾ ਰਹੇ ਹਾਂ ਕਿ ਉਸ ਨੂੰ ਬੀਜ ਓਰੀਜਨਲ ਦੀ ਕਿਵੇਂ ਪਹਿਚਾਣ ਕਰਨੀ ਆ ਤੇ ਜਦੋਂ ਵੀ ਕਿਸਾਨ ਪੈਸੇ ਦੇਵੇ ਤੇ ਓਰੀਜਨਲ ਬੀਜ ਲੈ ਕੇ ਆਵੇ। ਆਓ ਅੱਜ ਆਪਾਂ ਗੱਲ ਕਰਾਉਣੇ ਆ ਕਿ ਜਿਹੜਾ ਤਿੰਨ ਕਿਲੋ ਬੀਜ ਆ, ਉਹ ਓਰੀਜਨਲ ਬੀਜ ਦੀ ਪਹਿਚਾਣ ਕੀ ਆ। ਡਾਕਟਰ ਸਾਹਿਬ, ਮੈਨੂੰ ਤੁਸੀਂ ਇਹ ਦੱਸੋ ਕਿ ਜਿਹੜਾ ਤਿੰਨ ਕਿਲੋ ਕਿਸਾਨ ਬੀਜ ਲੈਣਾ ਪਸੰਦ ਕਰਦਾ ਹੈ ਤੇ ਤਿੰਨ ਕਿਲੋ ਓਰੀਜਨਲ ਜਵਾਰ ਦੇ ਬੀਜ ਲੈਣ ਲਈ ਪਹਿਚਾਣ ਚਿੰਨ੍ਹ ਕੀ ਆ? ਡਾਕਟਰ ਸਾਹਿਬ, ਪਲੀਜ਼ ਦੱਸੋ।
ਸਤਿ ਸ਼੍ਰੀ ਅਕਾਲ ਜੀ। ਅਹ ਜਿਹੜਾ ਆਪਾਂ ਤਿੰਨ ਕਿਲੋ ਚ ਬੀਜ ਲੈਂਦੇ ਹਾਂ, ਇਹ ਵੈਰਾਈਟੀ ਹੁੰਦੀ ਹੈ C S H ਚੌਵੀ M F। ਇਹ ਤੁਸੀਂ ਦੇਖਣਾ ਹੈ, ਇਹ ਵੈਰਾਈਟੀ ਬਹੁਤ ਚੰਗੀ ਵੈਰਾਈਟੀ ਹੈ।
ਓਕੇ
ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤ ਸਰਕਾਰ ਨੇ ਇਹਨੂੰ ਸਭ ਤੋਂ ਚੰਗੇ ਫੋਰੇਜ ਵੈਰਾਈਟੀ ਪ੍ਰਮਾਣਿਤ ਕੀਤਾ ਹੈ। ਪਰ ਜੇ ਤੁਸੀਂ ਸਹੀ ਚੌਵੀ M F ਲੈਣਾ ਹੈ ਤਾਂ ਇਹ variety Indian Institute of Millet Research ਦੁਆਰਾ ਤਿਆਰ ਕੀਤੀ ਗਈ ਹੈ।
ਹਾਂਜੀ। ਓਕੇ।
ਤੇ ਜਿਹੜੀ ਓਰੀਜਨਲ ਥੈਲੀ ਤੁਸੀਂ ਲੈਣੀ ਹੈ, ਉਹ ਦੇਖਣਾ ਹੈ ਉਸ ਤੇ I C A R, Indian Council of Agriculture Research ਤੇ Indian Institute of Millet Research ਦੀ ਮੋਹਰ ਹੋਵੇ ਤਾਂ ਉਹ ਬੀਜ ਅਸਲੀ ਹੁੰਦਾ ਹੈ।
ਕੁੱਲ ਮਿਲਾ ਕੇ ਤੁਹਾਡਾ ਇਹ ਕਹਿਣਾ ਕਿਸਾਨ ਵੀਰੋ, ਜੇਕਰ ਤੁਸੀਂ ਬੀਜ ਲੈਣਾ ਹੈ ਤਾਂ ਇੱਕ ਤਾਂ ਇਹ ਉੱਪਰ ਸਾਰਾ ਮੈਂਸ਼ਨ ਕੀਤਾ ਹੋਵੇ ਆਈਸੀਆਰ, ਆਈਆਈਐਮਆਰ ਤੇ ਇਹਨਾਂ ਦੇ ਉੱਪਰ ਸਟੈਂਪ ਲੱਗੀ ਹੋਵੇ। ਜਿਸ ਵੀ ਬੀਜ ਤੇ ਇਹ ਸਟੈਂਪ ਦੋਨੋਂ ਇੱਕ ਤੇ ਦੋ ਲੱਗੀ ਆ, ਉਹ ਓਰੀਜਨਲ ਜਿਹੜਾ ਹੈਗਾ C S H ਚੌਵੀ M F ਬੀਜ ਹਾਈਬ੍ਰਿਡ ਆ। ਤੇ ਦੋਸਤੋ, ਇਹ ਬੀਜ ਜਦੋਂ ਵੀ ਲੈਣ ਜਾਣਾ, ਤੁਹਾਨੂੰ ਮਾਰਕੀਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਥੈਲੀਆਂ ਮਿਲਣਗੀਆਂ ਜਿਨ੍ਹਾਂ ਦੇ ਉੱਤੇ ਕੱਲਾ ਲਿਖਿਆ ਹੋਊਗਾ ਚੌਵੀ ਨੰਬਰ, ਪਰ ਤੁਸੀਂ ਕੱਲਾ ਚੌਵੀ ਨਹੀਂ ਦੇਖਣਾ।
ਚੌਵੀ ਨੰਬਰ।
ਹੋ ਸਕਦਾ ਜੇ ਚੌਵੀ ਨੰਬਰ ਕੱਲਾ ਦੇਖ ਕੇ ਲਵੋਗੇ ਤਾਂ ਓਰੀਜਨਲ ਨਹੀਂ ਹੋਊਗਾ। ਜੇਕਰ ਓਰੀਜਨਲ ਚੌਵੀ ਨੰਬਰ ਲੈਣਾ ਹੈ ਤੇ ਆਹ ਦੋ ਮੋਹਰਾਂ ਲੱਗੀਆਂ ਹੋਣੀਆਂ ਜ਼ਰੂਰੀ ਆ। ਜਿਸ ਵੀ ਬੀਜ ਤੇ ਇਹ ਦੋ ਮੋਹਰਾਂ ਲੱਗੀਆਂ ਹੋਣ, ਉਹ ਓਰੀਜਨਲ ਜਿਹੜਾ ਤੁਸੀਂ ਤਿੰਨ ਕਿਲੋ ਕਨਾਲ ਦਾ ਬੀਜ ਪਾਉਣਾ ਪਸੰਦ ਕਰਦੇ ਹੋ, ਉਹੀ ਬੀਜ ਹੋਵੇਗਾ। ਤੇ ਦੋਸਤੋ, ਇਹ ਇੱਕ ਐਸ ਬ੍ਰਾਂਡ ਦੇ ਵਿੱਚ ਆਉਂਦਾ ਹੈ ਐਸ ਐਸ ਐਚ ਚਾਰ ਸੌ, ਜਿਹਨੂੰ ਸੀਰਾ ਸੀਡ ਵੇਚ ਰਹੀ ਆ, ਜਿਹੜੀ ਰਾਸ਼ੀ ਦੀ ਕੰਪਨੀ ਆ। ਤੇ ਦੋਸਤੋ, ਜੇਕਰ ਤੁਸੀਂ ਜਵਾਰ ਦਾ ਓਰੀਜਨਲ ਬੀਜ ਲੈਣਾ ਹੈ, ਇਹ ਜ਼ਰੂਰੀ ਨਹੀਂ ਕਿ ਸਾਡੇ ਇਸ ਦੇ ਉੱਪਰ ਸਟੈਂਪ ਲੱਗੀ ਹੈ ਤਾਂ ਇਹ ਵੀ ਇੱਕ ਆ, ਹੋ ਸਕਦਾ ਹੋਰ ਵੀ ਕੁਝ ਕੰਪਨੀਆਂ ਓਰੀਜਨਲ ਦਿੰਦੀਆਂ ਹੋਣ, ਪਰ ਓਰੀਜਨਲ ਉਹ ਹੀ ਹੋਊਗਾ ਜਿਹਦੇ ਉੱਤੇ ਇਹ ਵਾਲੀ ਮੋਹਰ ਲੱਗੀ।